ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ। ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ। ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ। ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ। ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ। ਆ ਸਰਦੀ ਦਾ ਮੌਸਮ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ ਦਵਾ ਦਾਰੂ ਨਹੀਂ ਲੈ ਕੇ ਦੇਣੀ, ਅਸੀਂ ਡਾਕਟਰ ਕੋਲ ਨਹੀਂ ਲੈ ਕੇ ਜਾਣਾ। ਥੋੜ੍ਹੀ ਜਿਹੀ ਖੰਘ ਹੋਈ ਆ, ਬੱਚਿਆਂ ਨੂੰ ਜ਼ੁਕਾਮ ਹੋਇਆ ਤੇ ਬਜ਼ੁਰਗ ਕਹਿਣਗੇ, ਆ ਬਰਾਂਡੀ ਪਈ ਆ ਤੇ ਢੱਕਣ ਮੂੰਹ ਨੂੰ ਲਾ ਦਿਓ। ਹੁਣ ਜੰਮਦੇ ਬੱਚਿਆਂ ਦੇ ਮੂੰਹਾਂ ਨੂੰ ਜਿਨ੍ਹਾਂ ਬਰਾਂਡੀਆਂ ਲਾਈਆਂ, ਫਿਰ ਜਦੋਂ ਵੱਡੇ ਹੋ ਕੇ ਸਿੰਥੈਟਿਕ ਨਸ਼ਿਆਂ ਨੂੰ ਹੱਥ ਪਾਉਂਦੇ, ਫਿਰ ਕਿਉਂ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਹੋ? ਨਸ਼ਾ ਤੇ ਚਾਹੇ ਦਾਰੂ ਦਾ ਹੈ ਤੇ ਮਾੜਾ। ਨਸ਼ੇ ਨੇ ਕਿੰਨੇ ਘਰ ਖਰਾਬ ਕੀਤੇ ਆ।